ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੇ ਨਾਲ ਪੂਜਾ ਰਾਣੀ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ tanda ਦੇ ਮਿਆਣੀ ਰੋਡ ਤੇ ਸਥਿਤ Guru Nanak Darbar ਤਪ ਸਥਾਨ ਬਾਬਾ ਸ਼੍ਰੀ ਚੰਦ ਉੜਮੁੜ tanda ਵਿਖੇ, ਜਿੱਥੇ ਕਿ ਅੱਜ puranmashi ਦਾ ਦਿਹਾੜਾ ਬੜੀ ਹੀ ਧੂਮਧਾਮ ਤੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਹਰ puranmashi ਦੀ ਤਰ੍ਹਾਂ ਇਸ puranmashi ਤੇ ਵੀ ਸਾਧ ਸੰਗਤਾਂ ਨੇ ਜੋ ਕਿ ਦੂਰੋਂ ਨੇੜਿਓਂ ਹੁੰਮ ਹੁਮਾ ਕੇ ਪਹੁੰਚੀਆਂ ਨੇ। ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ, ਸ਼੍ਰੀ ਸਹਿਜ ਪਾਠ ਅਤੇ ਸ਼੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ। ਉਪਰੰਤ ਸੰਗਤਾਂ ਨੂੰ ਕੀਰਤਨ ਨਾਲ ਨਿਹਾਲ ਕੀਤਾ ਗਿਆ। ਗੁਰਦੁਆਰਾ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਵੱਲੋਂ ਚਾਹ ਪਕੌੜਿਆਂ ਅਤੇ ਗੁਰ ਕਾ ਲੰਗਰ ਅਟੁੱਟ ਵਰਤਾਇਆ ਗਿਆ। ਤੇ ਆਓ ਅਸੀਂ ਗੱਲ ਕਰਦੇ ਹਾਂ ਬਾਬਾ ਸੁਖਦੇਵ ਸਿੰਘ ਬੇਦੀ ਜੀ ਦੇ ਨਾਲ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਉਹ ਇਸ puranmashi ਦੇ ਦਿਹਾੜੇ ਤੇ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੇਸ਼ਾਂ ਵਿਦੇਸ਼ਾਂ 'ਚ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ puranmashi ਦਾ ਪਵਿੱਤਰ ਦਿਹਾੜਾ ਗੁਰਦੁਆਰਾ Guru Nanak Darbar ਤਪ ਸਥਾਨ ਬਾਬਾ ਸ਼੍ਰੀ ਚੰਦ ਜੀ tanda ਉੜਮੁੜ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ। ਸ਼੍ਰੀ ਅਖੰਡ ਪਾਠ ਸਾਹਿਬ, ਸ਼੍ਰੀ ਸਹਿਜ ਪਾਠ, ਸ਼੍ਰੀ ਸੁਖਮਨੀ ਸਾਹਿਬ ਦੇ ਜਾਪ ਹੋਏ। ਉਪਰੰਤ ਕੀਰਤਨ, ਕਥਾ ਵਿਚਾਰਾਂ ਹੋਈਆਂ ਔਰ ਗੁਰੂ ਕਾ ਲੰਗਰ, ਚਾਹ ਪਕੌੜੇ ਦਾ ਲੰਗਰ ਸਾਰਾ ਦਿਨ ਅਟੁੱਟ ਵਰਤਾਇਆ ਗਿਆ। ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਨਤਮਸਤਕ ਹੋ ਕੇ ਆਪਣੇ ਮਨ ਦੀਆਂ ਮਨੋਕਾਮਨਾ ਪੂਰੀਆਂ ਕੀਤੀਆਂ। ਤੋ ਅੱਜ ਦੇ ਇਸ ਮੁਬਾਰਕ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ, ਅਰਦਾਸ ਕਰਦਾ ਗੁਰੂ ਨਾਨਕ ਸਾਹਿਬ Baba Shri Chand ਦੇ ਚਰਨਾਂ 'ਚ ਤੁਹਾਡੀਆਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ, ਤੁਹਾਡੇ ਘਰਾਂ ਪਰਿਵਾਰਾਂ 'ਚ ਸੁੱਖ ਸ਼ਾਂਤੀ ਔਰ ਦੇਹ ਅਰੋਗਤਾ ਤੰਦਰੁਸਤੀ ਦਾ ਬਖਸ਼ੀ ਹੈ। ਜਿੱਥੇ ਅਸੀਂ ਖੜੇ ਹਾਂ, ਕੁਝ ਸੇਵਾਵਾਂ ਗੁਰੂ ਘਰ 'ਚ ਇੱਕ ਮਹੀਨੇ ਤੋਂ ਚੱਲ ਰਹੀਆਂ ਨੇ। ਇਹ ਲੰਗਰ, ਜਿੱਥੇ ਲੰਗਰ ਤਿਆਰ ਹੁੰਦਾ ਹੈ, ਉਹ ਥੋੜਾ ਬਿਰਧ ਹੋ ਗਿਆ ਸੀ, ਟੀਨਾਂ ਖਰਾਬ ਹੋ ਗਏ ਸਨ, ਥੱਲੇ ਫਰਸ਼ ਖਰਾਬ ਹੋ ਗਿਆ ਸੀ। ਗੁਰੂ ਮਹਾਰਾਜ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ ਇਹਦੇ ਟਾਈਲਾਂ ਲਵਾਈਆਂ ਗਈਆਂ ਨੇ, ਉੱਤੇ ਸੀਮਿੰਟ ਦੀਆਂ ਚਾਦਰਾਂ ਪਾਈਆਂ ਗਈਆਂ ਨੇ ਔਰ ਰੰਗ ਰੋਗਨ ਹੋ ਰਿਹਾ ਹੈ। ਇਸੇ ਤਰ੍ਹਾਂ ਬਾਥਰੂਮਾਂ 'ਚ ਵੀ ਟਾਈਲਾਂ ਲੱਗਣੀਆਂ ਨੇ। ਸਾਰਾ ਕੰਮ ਬੜੇ ਸ਼ਰਧਾ ਤੇ ਪਿਆਰ ਸਤਿਕਾਰ ਨਾਲ ਹੋ ਰਿਹਾ ਹੈ। ਹੇਠਾਂ ਲੰਗਰ ਹਾਲ ਜਿੱਥੇ ਵਰਤਾਇਆ ਜਾਂਦਾ ਹੈ, ਉੱਥੇ ਵੀ ਟਾਈਲਾਂ ਲੱਗ ਰਹੀਆਂ ਨੇ। ਸੋ ਸਫੇਦੀ ਦਾ ਕੰਮ ਹੋ ਰਿਹਾ। ਜੋ ਲਿਖਾ ਪੜ੍ਹੀ ਹੋਈ ਸੀ, ਜਿੱਥੇ ਸਾਰਾ ਲਿਖਾ ਪੜ੍ਹੀ ਕੀਤੀ ਹੋਈ ਸੀ, ਉਹ ਵੀ ਕਾਫੀ ਸਮੇਂ ਤੋਂ ਖਰਾਬ ਹੋ ਗਈ ਸੀ, ਉਹ ਵੀ ਨਵੇਂ ਸਿਰ ਤੋਂ। ਸੋ ਇਹ ਸਾਰੇ ਕਾਰਜ ਸੰਗਤਾਂ ਦੇ ਸਹਿਯੋਗ ਨਾਲ ਲਗਭਗ ਇੱਕ ਮਹੀਨੇ ਤੋਂ ਚੱਲ ਰਹੇ ਨੇ। ਅਜੇ 2 ਜਾਂ 3 ਮਹੀਨੇ ਦਾ ਸਮਾਂ ਹੋਰ ਲੱਗੇਗਾ। ਸੋ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ ਕਿ ਆਪਣਾ ਵਡਮੁੱਲਾ ਯੋਗਦਾਨ ਪਾ ਕੇ ਆਪਣੇ ਇਸ ਕਾਰਜ ਨੂੰ ਸਫਲ ਕਰਨ। ਸੋ ਮੇਰੇ ਨਾਲ ਬਾਬਾ ਹਰਜੀਤ ਸਿੰਘ ਜੀ, ਜੋ ਸੀ ਅਯੁੱਧਿਆ ਵਿੱਚ ਸਾਡਾ ਮੇਲ ਹੋਇਆ ਸੀ, ਮੈਂ ਉਹਨਾਂ ਦੇ ਇੱਥੇ ਆਉਣ ਤੇ ਉਹਨਾਂ ਦਾ ਹਾਰਦਿਕ ਜੀ ਆਇਆਂ ਆਖਦਾ। ਬੜੀ ਪਵਿੱਤਰ ਆਤਮਾ, ਬੜੀ ਪਵਿੱਤਰ ਰੂਹ, ਜਿਨ੍ਹਾਂ ਦੇ ਉੱਥੇ ਵੀ ਦਰਸ਼ਨ ਕੀਤੇ ਸੀ ਤੇ ਅੱਜ ਅਸੀਂ ਇੱਥੇ ਵੀ ਦਰਸ਼ਨ ਦੀਦਾਰੇ ਕਰ ਰਹੇ ਹਾਂ। ਮੈਂ ਬੜੇ ਮਾਣ ਤੇ ਸਨਮਾਨ ਨਾਲ ਇਹ ਗੱਲ ਕਹਿ ਰਿਹਾ ਹਾਂ ਕਿ ਅਯੁੱਧਿਆ ਵਿੱਚ ਸਿੱਖਾਂ ਦਾ ਜੇ ਮਾਨ ਸਨਮਾਨ ਵਧਿਆ ਔਰ ਜੋ ਇਹਨਾਂ ਨੇ ਉੱਥੇ ਕਾਰਜ ਆਰੰਭੇ ਸੰਗਤਾਂ ਦੇ ਸਹਿਯੋਗ ਨਾਲ, ਔਰ 3 ਮਹੀਨੇ ਲਗਾਤਾਰ ਇਹਨਾਂ ਨੇ ਉੱਥੇ ਲੰਗਰ ਦੀ ਪ੍ਰਥਾ ਚਾਲੂ ਰੱਖੀ। ਗੁਰੂ ਨਾਨਕ ਸਾਹਿਬ ਦੇ ਹੱਥੀਂ ਚਲਾਈ ਹੋਈ ਮਰਿਆਦਾ ਨੂੰ ਉਹਨਾਂ ਨੇ 3 ਮਹੀਨੇ ਲਗਾਤਾਰ ਜਾਰੀ ਰੱਖਿਆ, ਜਿਹਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੇ ਦਰਸ਼ਨ ਦੀਦਾਰੇ ਕੀਤੇ ਔਰ ਲੰਗਰ ਨੂੰ ਛਕ ਕੇ ਆਨੰਦ ਮਾਣਿਆ। ਸੋ ਅੱਜ ਇਹਨਾਂ ਦੇ ਇੱਥੇ ਆਉਣ ਤੇ ਮੈਂ ਹਾਰਦਿਕ ਜੀ ਆਇਆਂ ਆਖਦਾ। ਅਰਦਾਸ ਹੈ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਇਹਨਾਂ ਦੀ ਲੰਮੀ ਆਯੂ ਔਰ ਇਸੇ ਤਰ੍ਹਾਂ ਤਰੱਕੀਆਂ ਖੁਸ਼ੀਆਂ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਨਕ ਸੱਚੇ ਪਾਤਸ਼ਾਹ ਤੁਮ ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਤੇਰੇ ਅੱਗੇ ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ, ਤੇਰੇ ਅੱਗੇ ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਦੁਸ਼ਟ ਕਾ ਹਮ ਕਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ, ਕੋਇ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ, ਸਕਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਨਾਨਕਾ ਤੇਰੇ ਅੱਗੇ ਅਰਦਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਤੇਰੇ ਅੱਗੇ ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ। ਤੇਰੇ ਅੱਗੇ ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ। ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਵਾਸੇ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਕਿਰਤਨ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਪਰ ਨੌ ਨਿਧ ਆਵੈ ਧਾਏ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਭ ਥਾਈਂ ਹੋਏ ਸਹਾਇ। ਦਸਮ ਪਾਤਸ਼ਾਹੀਆਂ ਕੀ ਜੋਤ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨਵੇਂ ਪਾਵਨ ਪਵਿੱਤਰ ਪਾਠ ਦਰਸ਼ਨ ਦਾ ਧਿਆਨ ਧਰ ਕੇ ਭਲੋ ਜੀ। ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਸ਼ਹੀਦਾਂ, ਅੰਮ੍ਰਿਤਾਂ, ਹੱਟੀਆਂ, ਜਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਤੇਗ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਭਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਬੰਦ ਬੰਦ ਕਟਵਾਏ।
ਖੋਪੜੀਆਂ ਲੋਹੀਆਂ ਤਰਕੜੀਆਂ ਤੇ ਕੜੇ ਟਿਆਰਿਆਂ ਨਾਲ ਚਲਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਸਿੱਖੀ ਸਿਦਕ ਕੇਸਾਂ ਸਵਸਤਾਂ ਸੰਗ ਨਿਭਾਇਆ। ਤਿੰਨਾਂ ਮਹਾਂਪੁਰਸ਼ਾਂ ਨਾਮ ਦੇ ਰਸੀਆਂ ਦੀ ਕਮਾਈ ਦਾ ਧਿਆਨ ਧਰ ਕੇ ਭਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਧਾਮਾਂ, ਨਿਸ਼ਾਨਾਂ, ਬੁੱਗਿਆਂ, ਧੌਂਸਿਆਂ, ਨਗਾਰਿਆਂ, ਪਾਵਨ ਸ਼ਸਤਰਾਂ ਅਤੇ ਗੁਰਦੁਆਰਾ ਸ੍ਰੀ chola Sahib dera Baba Nanak ਦਾ ਪਵਿੱਤਰ ਧਿਆਨ ਧਰਦੇ ਹੋਏ ਭਲੋ ਜੀ। ਇਸ ਸਮੇਂ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਜੀ ਚਿਤ ਆਵਣ ਦਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਕਿਰਪਾ ਕਰਕੇ ਬਖਸ਼ੋ ਜੀ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਭਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਦੀਨਾਨਾਥ ਪਤਿਤ ਪਾਵਨ ਜਗਤੀ ਜੋਤ ਭਗਤ ਵਛਲ, ਧੰਨ ਧੰਨ ਕੁਲ ਦੁਨੀਆ ਦੇ ਮਾਲਕ ਸਾਹਿਬ ਸਤਿਗੁਰੂ Guru Nanak Dev ਜੀਓ ਮਹਾਰਾਜ, ਆਪ ਜੀ ਦੇ ਵੱਡੇ ਫਰਜ਼ੰਦ ਧੰਨ ਧੰਨ ਬਾਬਾ ਸ੍ਰੀ ਚੰਦ, ਬਾਬਾ ਸ੍ਰੀ ਚੰਦ ਮਹਾਂਪੁਰਖਾਂ ਦੇ ਮਹਾਨ ਪਵਿੱਤਰ ਤਪ ਅਸਥਾਨ ਗੁਰਦੁਆਰਾ ਸ੍ਰੀ Guru Nanak Darbar ਵਿਖੇ ਧੰਨ ਧੰਨ ਸਤਿਗੁਰੂ ਜੀ ਤੁਹਾਡਾ ਆਪਣਾ ਪਰਿਵਾਰ, ਤੁਹਾਡੀ ਆਪਣੀ ਅੰਸ਼ ਬੰਸ 16ਵੀਂ ਪੀੜ੍ਹੀ ਵਿੱਚੋਂ ਬਾਬਾ ਸੁਖਦੇਵ ਸਿੰਘ ਜੀ ਬੇਦੀ Chola Sahib dera Baba Nanak ਵਾਲਿਆਂ ਵੱਲੋਂ ਪੂਰਨਮਾਸੀ ਦਾ ਦਿਹਾੜਾ ਬੜੀ ਚੜ੍ਹਦੀ ਕਲਾ ਤੇ ਪ੍ਰੇਮ ਭਾਵਨਾ ਦੇ ਨਾਲ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਆਪ ਜੀ ਵਾਸਤੇ ਸੁੰਦਰ ਪੁਸ਼ਾਕੇ ਅਤੇ ਸਿਹਰੇ ਲੈ ਕੇ ਹਾਜ਼ਰ ਹੋਏ ਨੇ। ਆਪਣੀ ਕਿਰਪਾ ਕਰਕੇ ਅੰਗੀ ਲਾਇ ਕਰੋ ਤੇ ਸੇਵਕਾਂ ਦੇ ਪਰਦੇ ਢਕੋ, ਇੱਜ਼ਤ ਮਾਨ ਬਖਸ਼ਿਸ਼ ਕਰੋ ਜੀ। ਇਸ ਵੇਲੇ ਆਪ ਜੀ ਵਾਸਤੇ ਗੁਰੂ ਕੇ ਲੰਗਰ ਖਜ਼ਾਨੇ ਭੰਡਾਰਿਆਂ ਵਿੱਚੋਂ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਅਤੇ ਗੁਰੂ ਕੇ ਲੰਗਰ ਸਜ ਕਰਕੇ ਹਾਜ਼ਰ ਹੋਏ। ਆਪ ਜੀ ਕਿਰਪਾ ਕਰਕੇ ਹੁਣ ਲਾਵੋ ਭੋਗ ਹਰ ਰਾਇ। ਆਪ ਜੀ ਭੋਗ ਲਾਵੋ, ਸੀਸ ਪ੍ਰਸਾਦ ਗੁਰੂ ਕੀ ਸੰਗਤ ਛਕੇ, ਜੋ ਛਕੇ ਸੋ ਤੇਰਾ ਨਾਮ ਜਪੇ। ਆਈਆਂ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ, ਤਿਲ ਫੁੱਲ ਫਲ ਭੇਟਾ ਮਨਜ਼ੂਰ। ਦਾਸਾਂ ਦੇ ਸਿਰ ਤੇ ਹੱਥ ਰੱਖੋ ਜੀ, ਹਰ ਤਰ੍ਹਾਂ ਨਾਲ ਸਹਾਇਤਾ ਕਰੋ, ਚੜ੍ਹਦੀਆਂ ਕਲਾ ਰੱਖੋ ਜੀ ਮਹਾਰਾਜ। ਦੋਹਤੇ ਦੀਆਂ ਦਾਤਾਂ ਦੇ ਕੇ ਨਜ਼ਰੀ ਨਜ਼ਰ ਨਿਹਾਲ ਕਰੋ ਅਤੇ ਪੁੱਤਰ ਦਾ ਵਿਆਹ ਹੋ ਜਾਵੇ, ਚੰਗੀ ਕੰਨਿਆ ਮਿਲ ਜਾਵੇ। ਇਹ ਅਰਦਾਸਾਂ ਬੇਨਤੀਆਂ ਮਹਾਰਾਜ ਪ੍ਰਵਾਨ ਕਰੋ ਜੀ। ਦੁੱਧਾਂ ਵਾਲਿਆਂ ਨੂੰ ਦੁੱਧ, ਪੁੱਤਾਂ ਵਾਲਿਆਂ ਨੂੰ ਪੁੱਤ, ਕਾਰੋਬਾਰ ਵਾਲਿਆਂ ਨੂੰ ਕਾਰੋਬਾਰ ਤੇ ਨੌਕਰੀ ਵਾਲਿਆਂ ਨੂੰ ਨੌਕਰੀ ਦੀ ਦਾਤ ਬਖਸ਼ਿਸ਼ ਕਰੋ ਜੀ। ਜੀ ਦਰਬਾਰ ਚੰਗਾ ਤੇਰੋ ਦਰਬਾਰਾ, ਸੱਚਖੰਡ ਵਸੇ ਨਿਰੰਕਾਰਾ, ਲਕਸ਼ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰਨ ਨਮਸਕਾਰਾ, ਸੁਖ ਹੋਵੇ ਜੀ ਨਾਮ ਚਿਤ ਆਵੇ, ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਅਕਾਲ
ਕੀ ਕਰੇ ਚਲਾਇਓ ਪੰਥ,
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
Guru Nanak ji ਮਾਨਿਓ,
ਪ੍ਰਗਟ ਗੁਰਾਂ ਦੀ ਦੇਹ।
ਜੋ ਪ੍ਰਭ ਕੋ ਮਿਲਵੋ ਹੈ,
ਰੋਗ ਸ਼ਬਦ ਮੈਂ ਦੇਹ।
ਰਾਜ ਕਰੇਗਾ
ਖਾਲਸਾ, ਬਾਕੀ ਰਹੇ ਨ ਕੋਇ।
ਖੁਆਰ ਹੋਏ ਸਭ
ਹੋਏ ਸ਼ਰਨ
ਤਿਨ ਵਿਧੀਅਨ ਕੀ ਕੁਲ ਵਿਖੈ
ਪ੍ਰਗਟੇ ਨਾਨਕ ਰਾਏ।
ਸਭ ਸਿੱਖਨ ਕੋ ਸੁਖ ਦਾਏ।
ਜਹ ਜਹ ਪਏ ਸੁਹਾਏ।
ਚਾਰੇ ਕੁੰਡਾਂ ਭਾਲ ਕੈ ਆਏ ਪਿਆ ਸਰਮਾਏ। ਨਾਨਕ ਸੱਚੇ ਪਾਤਸ਼ਾਹ, ਨਾਨਕ ਕੇ ਪਾਤਸ਼ਾਹ ਜੁਗ ਦਾ ਲਿਆ ਕਰਾਵੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦਨ ਅਨਿਕ ਵਾਰ ਸਰਬ ਕਲਾ
ਕੀਤੇ ਜਾ ਰਹੇ ਹਨ ਔਰ ਬਾਅਦ ਹੈ। ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਸੁਨਿਮਰ ਬੇਨਤੀ ਹੈ ਕਿ ਆਪਣੀ ਕਿਰਤ ਕਮਾਈ।
ਤੇ ਅਸੀਂ ਗੱਲ ਕਰਦੇ ਹਾਂ ਬਾਬਾ ਹਰਜੀਤ ਸਿੰਘ ਦੇ ਨਾਲ, ਜੋ ਕਿ ਸਪੈਸ਼ਲ ਅਯੋਧਿਆ ਤੋਂ ਸ਼੍ਰੀ ਬਾਬਾ ਸ਼੍ਰੀ chola Sahib dera Baba Nanak Guru Nanak Darbar ਤਪ ਸਥਾਨ ਵਿਖੇ ਪਹੁੰਚੇ ਨੇ। ਤੇ ਆਓ ਅਸੀਂ ਗੱਲ ਕਰਦੇ ਕਿ ਅੱਜ puranmashi ਦੇ ਦਿਹਾੜੇ ਤੇ ਉਹ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇਸ ਮਹਾਨ puranmashi ਦਿਹਾੜੇ, ਜਿੱਥੇ ਪੂਰੀ ਦੁਨੀਆ ਇਸ ਪਵਿੱਤਰ ਦਿਨ ਨੂੰ ਮਨਾ ਰਹੀ ਹੈ, ਤੇ ਮੇਰੇ ਧੰਨ ਭਾਗ ਨੇ ਕਿ ਅੱਜ ਇਸ ਗੁਰੂ ਨਾਨਕ ਦੀ ਅੰਸ਼ ਵੰਸ਼ ਬਾਬਾ ਸੁਖਦੇਵ ਸਿੰਘ ਬੇਦੀਆਂ ਦੇ ਨਾਲ ਅਸੀਂ ਖੜੇ ਹਾਂ। ਇਸ ਦੇ ਉੱਪਰ ਕੋਈ ਸਾਡੇ ਜੀਵਨ 'ਚ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ। ਸੋ ਇਸ ਕਲਯੁਗ ਦੇ ਜਾਮੇ ਦੇ ਵਿੱਚ ਗੁਰੂ ਨਾਨਕ ਦੀ ਜੋ ਉਸ ਪ੍ਰੀਤ ਨੂੰ, ਉਸ ਸੰਸਥਾ ਨੂੰ, ਉਸ ਬਾਣੀ ਦੇ ਪ੍ਰਚਾਰ ਨੂੰ ਜੋ ਬਾਬਾ ਜੀ ਪੂਰੇ ਸਮਾਜ ਵਿੱਚ ਲੈ ਕੇ ਜਾ ਰਹੇ ਨੇ, ਤਾਂ ਇਸ ਤੇ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ ਹੋ ਸਕਦੀ। ਸਾਡੇ ਧੰਨ ਭਾਗ ਨੇ, ਸਾਰੀਆਂ ਸੰਗਤਾਂ ਦੇ ਧੰਨਵਾਦ ਨੇ ਜੋ ਮਹਾਂਪੁਰਸ਼ ਸਾਨੂੰ ਸੇਧ ਦਿੰਦੇ ਨੇ। ਇਸ ਮਹਾਨ ਕਾਰਜਾਂ ਵਿੱਚ ਸਾਨੂੰ ਆਉਣ ਦਾ ਮੌਕਾ ਮਿਲਿਆ। ਸੋ ਮੈਂ ਇਹੀ ਕਹਾਂਗਾ ਕਿ ਮਹਾਰਾਜ ਸਤਿਗੁਰੂ, ਅਸੀਂ ਤਾਂ ਮੰਗਣ ਆਏ ਹਾਂ, ਕੀ ਦੇ ਸਕਦੇ, ਪਰ ਅਰਦਾਸ ਕਰਦੇ ਹਾਂ, ਸਿੱਖ ਅਰਦਾਸ ਕਰ ਕਿ ਮਹਾਂਪੁਰਖਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਸੇ ਤਰ੍ਹਾਂ ਮੈਂ ਇਹ ਸੇਵਾਵਾਂ ਚੜ੍ਹਦੀ ਕਲਾ ਵਿੱਚ ਰੱਖਣ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ।